ਆ ਜੀ ਇੱਕ ਮਾਝੇ ਦੇ ਪਿੰਡ ਵਿੱਚ ਆਏ ਆ ਅਸੀਂ ਅੱਜ। ਸਾਡਾ ਕੰਮ ਹੀ ਇਹ ਆ ਵੀ ਵਾਤਾਵਰਨ ਵਿੱਚ ਜਿਹੜੇ ਲੋਕ ਜ਼ਹਿਰ ਘੋਲਦੇ ਆ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ, ਪਬਲਿਕ ਦੇ ਸਾਹਮਣੇ ਲੈ ਕੇ ਆਉਣਾ। ਦੇਖੋ, ਹਰੇ ਭਰੇ ਭੰਗ ਦੇ ਬੂਟੇ ਇਹਨਾਂ ਨੇ ਅੱਗ ਲਾ ਕੇ ਜਲਾ ਦਿੱਤੇ। ਹੁਣ ਦੱਸੋ ਆ ਕਿੰਨੀ ਜਗ੍ਹਾ ਆ ਤੇ ਕਿੰਨੀ ਗਰਮ ਹਵਾ ਆ ਰਹੀ ਆ।
ਹਾਂਜੀ, ਉਹ ਬੰਨੇ ਉਹ ਉੱਥੇ ਤੱਕ ਸਾੜੇ ਆ ਜੀ, ਸਾਰੀ ਸਾੜਤੀ ਹੈ ਜੀ ਭੰਗ।
ਆਹ ਦੋ ਬੰਦੇ ਵੀ ਖੜੇ ਆ, ਇਹ ਉਹਨਾਂ ਦੀ ਹਮਾਇਤ ਕਰ ਰਹੇ ਆ ਤੇ ਮੈਂ ਇਹਨਾਂ ਨਾਲ ਲੜਾਈ ਕੀਤੀ ਆ ਹੁਣ, ਤੇ ਇਹਦਾ ਹੀ ਫੋਨ ਖੋ ਗਿਆ।
ਇੱਟਾਂ ਮਾਰ ਮਾਰ ਕੇ।
ਹੁਣ ਮੈਂ ਵੀਡੀਓ ਬਣਾ ਰਿਹਾ ਵਾਂ। ਆਹ ਦੇਖੋ ਕਿੰਨੇ ਵਧੀਆ ਹਰੇ ਭਰੇ ਆ। ਜਿਹੜੇ ਸਾਡੀ ਕੌਮ ਦੇ ਲੋਕ ਆ, ਉਹ ਇਹ ਹਰੇ ਭਰੇ ਬੂਟੇ ਰੱਖ ਰਹੇ ਆ, ਪਰ ਜਿਹੜੇ ਘੜੰਮ ਚੌਧਰੀ ਆ ਇੱਕ ਪਾਸੇ, ਉਹ ਦੇਖੋ ਆ ਭੰਗ ਦੇ ਬੂਟੇ ਸੜੇ ਹੋਏ ਆ। ਇਹੀ ਭੰਗ ਕਿਸੇ ਗਰੀਬ ਦੇ ਕੰਮ ਆ ਸਕਦੀ ਆ। ਕੋਈ ਗਰੀਬ ਜਿਹਦੇ ਕੋਲ ਪੈਸੇ ਹੈ ਨਹੀਂ, ਨਸ਼ਾ ਕਰਨ ਲਈ ਮਹਿੰਗਾ, ਇਹ ਘੜੰਮ ਚੌਧਰੀ ਤੇ ਪੈਲੀਆਂ ਵੇਚ ਵੇਚ ਕੇ ਚਿੱਟਾ ਲਾਈ ਜਾਂਦੇ ਆ।
ਅਸੀਂ ਅੱਜ ਮੱਲਣੀ ਸੀਗੀ।
ਜਿਹੜੇ ਗਰੀਬ ਕੋਲ ਪੈਸਾ ਹੈ ਨਹੀਂ, ਉਹਨੇ ਆਪਣੀ ਮਿਹਨਤ ਨਾਲ ਭੰਗ ਮਲਣੀ ਆ, ਤੂੰ ਭੰਗ ਮਲ ਕੇ ਕੀ ਹੁਣ ਕਰੂਗਾ? ਦੇਖੋ ਕਿੰਨੀ ਲੱਖਾਂ ਦੀ ਭੰਗ ਬਰਬਾਦ ਕਰ ਦਿੱਤੀ ਇਹਨਾਂ ਘੜੰਮ ਚੌਧਰੀਆਂ ਨੇ। ਹੁਣ ਦੱਸਿਓ ਤੁਸੀਂ ਵੀਡੀਓ ਦੇਖ ਕੇ, ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ?
ਉਹ ਸਾਰੀ ਦਿਖਾਓ ਇਹਨਾਂ ਨੂੰ ਜੀ, ਉਹ ਉੱਥੋਂ ਤੱਕ ਕਿੱਥੋਂ ਤੱਕ ਸਾੜੀ ਇਹਨਾਂ ਨੇ।
ਉਹ ਦੇਖੋ ਕਿੰਨੀ ਕਰੀਬ ਅੱਧਾ ਕਿਲੋਮੀਟਰ ਤੱਕ ਇਹਨਾਂ ਨੇ ਭੰਗ ਸਾੜ ਦਿੱਤੀ ਆ। ਜਿਹੜਾ ਵਾਤਾਵਰਨ ਪ੍ਰਦੂਸ਼ਿਤ ਕੀਤਾ ਵਾ, ਜਿਹੜੇ ਆ ਖੇਤਾਂ ਦੇ ਵਿੱਚੋਂ ਕੀੜੇ ਮਕੌੜੇ, ਮਾਸੂਮ ਬੱਚੇ ਨਿੱਕੇ ਨਿੱਕੇ ਕੀੜੇ ਮਕੌੜੇ ਮਾਰੇ, ਉਹ ਕਿੱਥੇ ਲੇਖਾ ਦਵੋਗੇ ਤੁਸੀਂ ਪਾਪੀਓ, ਕਿੱਥੇ ਲੇਖਾ ਦਵੋਗੇ ਤੁਸੀਂ? ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਅੱਗੇ ਅੱਗੇ ਸ਼ੇਅਰ ਕਰ ਦਿਓ ਜੀ, ਗਰੁੱਪਾਂ 'ਚ ਸ਼ੇਅਰ ਕਰ ਦਿਓ।